ਨਵੇਂ ਅਕਾਲੀ ਦਲ ਵਾਲੇ ਘਟਨਾਕ੍ਰਮ ਤੇ ਤੁਹਾਡਾ ਕੀ ਪ੍ਰਤੀਕਰਮ ਹੈ ਬਾਜਵਾ ਸਾਹਿਬ? ਇਹਦਾ ਕੀ ਫਿਊਚਰ ਹੈ? Why this is going to be happen in Punjab? ਤੁਹਾਡੀ ਬੁੱਧੀ ਕੀ ਕਹਿੰਦੀ ਇਹਦੇ ਬਾਰੇ?
ਮੇਰੀ ਬੁੱਧੀ ਤੇ ਸਾਰਾ ਕੁਝ ਸਮਝਦੀ ਹੋ ਕੀ ਰਿਹਾ।
ਹੂੰ
ਇਹ ਇਹ ਜਿਹੜੇ ਟੈਸਟ ਟਿਊਬ ਬੇਬੀ ਹੋ ਰਹੇ ਨੇ ਨਾ ਜੀ, ਇਹ ਜੰਮੇ ਕਿਤੇ ਜਾ ਰਹੇ ਨੇ। ਤੋ ਇਹ ਬੜਾ ਇੱਕ ਡੂੰਘਾ ਸਵਾਲ ਹੈ ਜਿਹੜਾ ਇਕੱਲਾ ਬਹਿ ਕੇ ਤੁਹਾਨੂੰ ਜਵਾਬ ਦਊਂਗਾ। ਪੰਜਾਬੀਆਂ ਨੂੰ ਬਹੁਤ ਛੇਤੀ ਸਮਝ ਆ ਜਾਏਗਾ। ਆਲ ਦੀ ਰੇਨਜ਼, ਇਹ ਜੋ ਕੁਝ ਹੋ ਰਿਹਾ ਪੰਜਾਬ ਦੇ ਥੀਏਟਰ ਦੇ ਵਿੱਚ, ਇਹ ਪੰਜਾਬ ਦੇ ਕੋਈ ਬਹੁਤੇ ਹੱਕ 'ਚ ਨਹੀਂ ਹੋ ਰਿਹਾ। ਇਹਦੀਆਂ strings are being pulled by the central agencies.
ਹੂੰ
ਇਹ ਸਾਨੂੰ ਬਹੁਤ ਕੇਅਰਫੁਲ ਪੰਜਾਬੀ ਨੂੰ ਰਹਿਣਾ ਪਏਗਾ, ਅੱਖਾਂ ਖੋਲ੍ਹ ਕੇ ਤੇ ਕੰਨ ਖੋਲ੍ਹ ਕੇ ਰੱਖਣੇ ਪੈਣਗੇ। ਕੋਈ ਇਹੋ ਜਿਹੇ ਬੰਦੇ ਨਾ ਆ ਜਾਣ ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਜ਼ਰੀਏ ਪੰਜਾਬ ਨੂੰ ਹੋਰ ਵੀ ਖਰਾਬ ਕਰਨ।
ਸੁਖਬੀਰ ਬਾਦਲ ਜਾਂ ਫਿਰ ਅਕਾਲੀ ਦਲ ਦਾ ਭਵਿੱਖ ਤੁਸੀਂ ਕੀ ਮੰਨਦੇ ਹੋ, ਪੰਜਾਬ ਦੀ ਸਿਆਸਤ 'ਚ ਐਗਜ਼ਿਸਟ ਕਰੇਗਾ?
ਅੱਜ ਦੇ ਦਿਨ ਦੋਨਾਂ ਦਾ ਕਿਸੇ ਦਿਨ ਨਹੀਂ,
ਹੂੰ
ਅੱਜ ਅੱਜ ਦੇ ਦਿਨ ਦੋਨਾਂ ਦਾ ਕੋਈ ਫਿਊਚਰ ਹੈ ਨਹੀਂ।
ਤੁਸੀਂ ਟੈਸਟ ਟਿਊਬ ਬੇਬੀ ਦੀ ਗੱਲ ਕੀਤੀ ਹੈ, ਮੈਨੂੰ ਮੁੱਖ ਮੰਤਰੀ ਦੀ ਸਟੇਟਮੈਂਟ ਚੇਤੇ ਆ ਗਈ। ਕਹਿੰਦੇ ਮੈਂ ਪ੍ਰਤਾਪ ਸਿੰਘ ਬਾਜਵਾ ਦੇ ਚੀਫ ਮਿਨਿਸਟਰ ਬਣਨ ਦੇ ਸੁਪਨੇ ਦੀ ਭਰੂਣ ਹੱਤਿਆ ਕਰਤੀ ਹੈ।
ਚਲੋ ਇਹ ਤੇ ਪ੍ਰਮਾਤਮਾ ਹੀ ਦੱਸੇਗਾ।
ਰਾਹੁਲ ਗਾਂਧੀ ਨੇ ਜੋ ਵੋਟ ਵਾਲੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਵੀ ਇਹ ਅਜਿਹੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ ਹੋ ਸਕਦੀਆਂ ਨੇ ਜਾਂ ਹੋਈਆਂ ਨੇ?
ਵੇਖੋ, ਅਸੀਂ ਤਾਂ ਬਹੁਤ ਮਸ਼ਕੂਰ ਹਾਂ, ਸੌ ਪਰਸੈਂਟ ਭਾਜਪਾ ਨੇ ਇਹੀ ਕਰਨਾ ਸੀ ਜੀ, ਇਹਨਾਂ ਵੋਟ ਕਿੱਥੋਂ ਭੁਗਤਣੀ ਹੈ ਜੀ।
ਹੂੰ
ਇਹ ਤੇ ਮਾਹੌਲ ਕ੍ਰੀਏਟ ਕਰਨਾ ਸੀ ਇਹਨਾਂ ਨੇ। ਬੇ ਇਹ ਆ ਜੋ ਕੁਝ ਹੁਣ ਹੋ ਰਿਹਾ, ਵੱਢ ਟੁੱਕ ਹੋ ਰਹੀ ਹੈ ਅਕਾਲੀ ਦਲ ਦੀ, ਇਹ ਸਿੱਖ ਵੋਟ ਨੂੰ, ਇੱਕ ਸਿੱਖ ਪਾਰਟੀ ਨੂੰ ਆਪਣੇ ਨਾਲ ਲੈਣਾ ਚਾਹੁੰਦੇ, ਸੋ that ਜੇ ਅਸੀਂ ਇਹ ਮਨੂਵਰਿੰਗ ਕਰੀਏ ਵੋਟਾਂ ਦੀ, ਉੱਨੀ ਇੱਕੀ ਲੋਕਾਂ ਦੇ ਮੰਨਣ ਚ ਆ ਜੇ ਕਿ ਕਿਉਂਕਿ ਇੱਕ ਅਕਾਲੀ ਦਲ ਇਹਨਾਂ ਨਾਲ ਸੀ ਤਾਂ ਇਹਨਾਂ ਨੂੰ ਵੋਟਾਂ ਪੈ ਗਈਆਂ।
ਹੂੰ
ਤੁਸੀਂ ਸਮਝਦੇ ਹੋ ਨਾ? ਇਹ ਵੀ ਇੱਕ ਬਕਾਇਦਾ ਤੌਰ ਆਉਣ ਵਾਲੇ ਟਾਈਮ ਵਾਸਤੇ ਇੱਕ ਕੈਮੋਫਲਾਜ ਕੀਤਾ ਜਾ ਰਿਹਾ ਸੀ।
ਹੂੰ
ਇਹ ਤੇ ਰਾਹੁਲ ਗਾਂਧੀ ਨੇ ਟਾਈਮਲੀ ਵਾਰਨ ਕਰ ਦਿੱਤਾ। ਅਸੀਂ ਆਪਣੀਆਂ ਅੱਖਾਂ ਕੰਨ ਖੋਲ੍ਹ ਲਏ ਨੇ। ਇਸ ਕਿਸਮ ਦੀ ਚੀਜ਼ ਅਸੀਂ ਹੋਣ ਨਹੀਂ ਦੇਣੀ। ਅਸੀਂ ਹੁਣ ਤੋਂ ਹੀ ਵੋਟਰ ਲਿਸਟਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਰ ਚੀਜ਼ ਜਿਹੜੀ ਡਿਜੀਟਲ ਵੋਟਰਸ ਨੇ, ਉਹ ਵੀ ਅਸੀਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ। We would be more than careful what they have done in Haryana, ਜੋ ਇਹਨਾਂ ਨੇ ਮਹਾਰਾਸ਼ਟਰ 'ਚ ਕੀਤਾ, ਸੌ ਪਰਸੈਂਟ ਏਜੰਡਾ ਹੀ ਬੀਜੇਪੀ ਦਾ ਜੀ। ਸਿੱਧੇ ਤੌਰ ਤੇ ਜਿੱਤ ਨਹੀਂ ਸਕਦੇ ਜੀ।
ਤੁਸੀਂ ਰਾਹੁਲ ਗਾਂਧੀ ਦੀ ਇਸ ਸਟੇਟਮੈਂਟ ਨਾਲ ਕਿੰਨਾ ਕੁ ਸਹਿਮਤ ਹੋ ਕਿ ਕਾਂਗਰਸ ਦੇ ਅੰਦਰ ਸਲੀਪਰ ਸੈੱਲ ਹੈ, ਉਹਨੂੰ ਖਤਮ ਕਰਨ ਦੀ ਲੋੜ ਹੈ, ਪੰਜਾਬ ਦੇ ਵਿੱਚ ਵੀ ਹੈ?
ਮੈਂ ਇਸ ਤੋਂ ਵੱਧ ਕੋਈ ਹੋਰ ਗੱਲ ਨਹੀਂ ਮੈਂ ਕਹਿਣਾ ਚਾਹਾਂਗਾ। ਜੇ ਸਾਡੇ ਲੀਡਰ ਨੇ ਕੋਈ ਗੱਲ ਕਹੀ ਹੈ ਤੇ ਕਿਸੇ ਬੁਨਿਆਦ ਤੇ ਕਹੀ ਹੋਣੀ ਹੈ। ਹੁਣ ਸਾਡੇ ਸੂਬੇ 'ਚ ਹੈ ਕਿ ਨਹੀਂ ਹੈ, ਉਹ ਮੇਰਾ ਖਿਆਲ ਜਿੰਨਾ ਰਮਨ ਸੋਢੀ ਜਾਣਦਾ, ਪ੍ਰਤਾਪ ਸਿੰਘ ਬਾਜਵਾ ਸ਼ਾਇਦ ਨਾ ਜਾਣਦਾ।
ਨਹੀਂ, ਤੁਸੀਂ ਮੇਰੇ ਨਾਲ ਵਧੇਰੇ ਜਾਣਦੇ ਹੋ, ਤੁਸੀਂ ਵਿੱਚ ਬੈਠੇ ਹੋ।
ਨਹੀਂ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।